ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਕੋਈ ਵੀ ਖੇਤੀਬਾੜੀ ਦਾ ਸੰਦ ਖਰੀਦਣਾ ਹੈ, ਜਮਾ ਅੱਧੇ ਰੇਟਾਂ 'ਚ ਖਰੀਦੋ। ਟਰਾਲੇ ਟਰਾਲੀਆਂ ਕਿਰਾਏ ਤੇ ਵੀ ਮਿਲਦੀਆਂ ਨੇ ਜੀ। ਸ਼ਿਵਮ ਸੇਲ ਪਰਚੇਜ, ਨੇੜੇ ਬੱਬਨਪੁਰ ਬਾਲਾ ਬੱਸ ਅੱਡਾ, ਕੂਲਰੀਆਂ। ਸਤਾਨਵੇਂ ਸੱਤ ਸੌ ਚੁਰਾਨਵੇਂ ਬਾਨਵੇਂ ਛੇ ਸੌ ਛਿਆਹਠ, ਚੁਰਾਨਵੇਂ ਛੇ ਸੌ ਪੈਂਤੀ ਬਵੰਜਾ ਸੱਤ ਸੌ ਸਤਾਨਵੇਂ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਬਿਲਕੁਲ ਸਸਤੇ ਰੇਟਾਂ ਦੇ ਵਿੱਚ ਖੇਤੀਬਾੜੀ ਵਾਲੇ ਸੰਦ ਨੇ ਜਿਹੜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਖਰੀਦ ਸਕਦੇ ਹੋ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਸੋਨਾਲੀਕਾ ਕੰਪਨੀ ਦੀ, ਏਰੀਆ ਪਿੰਡ ਰੱਲਾ ਮਾਨਸਾ, ਰੇਟ ਦੋ ਲੱਖ ਵੀਹ ਹਜ਼ਾਰ, ਦੋ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਦੋ ਹਜ਼ਾਰ ਤੇਈ ਮਾਡਲ, ਸੋਨਾਲੀਕਾ ਕੰਪਨੀ ਦੀ ਮੱਕੀ ਦਾ ਅਚਾਰ ਬਣਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਚੁਰਾਨਵੇਂ ਸੱਤ ਸੌ ਚੁਰਾਸੀ ਸੰਤਾਲੀ ਤਿੰਨ ਸੌ ਸਤਾਰਾਂ, ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ, ਜਿਨ੍ਹਾਂ ਵੀਰਾਂ ਦੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਆਉਂਦੇ ਨੇ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ, ਸੋ ਲਾਸਟ ਤੱਕ ਜਰੂਰ ਵੇਖਿਓ। ਵਿਸ਼ਾਲ combine ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ, ਪੇਟੀ ਬੰਦ ਇੰਜਨ, ਪੰਜ ਗੇਅਰ, ਪੰਜਾਬ ਨੰਬਰ, ਏਰੀਆ ਤਰਨਤਾਰਨ, ਅੱਠ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਰੱਖੇ ਗਿਆ ਜੀ। ਪੇਟੀ ਬੰਦ ਇੰਜਨ ਹੈ, ਪੰਜ ਗੇਅਰ ਨੇ, ਪੰਜਾਬ ਨੰਬਰ ਹੈ, ਬਾਰਾਂ ਮਾਡਲ ਹੈ ਜੀ। ਬਾਹਠ ਅੱਠ ਸੌ ਅੱਠ ਬਾਹਠ ਜ਼ੀਰੋ ਪੰਤਾਲੀ, ਬਾਹਠ ਅੱਠ ਸੌ ਅੱਠ ਬਾਹਠ ਜ਼ੀਰੋ ਪੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਾਲ combine ਦੋ ਹਜ਼ਾਰ ਬਾਰਾਂ ਮਾਡਲ ਨੂੰ ਅੱਠ ਲੱਖ ਪੈਂਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਾਮਾ Fazer Bike ਵਿਕਾਊ ਆ, ਰੇਟ ਵੀਹ ਹਜ਼ਾਰ, ਏਰੀਆ ਬੁਢਲਾਡਾ ਮਾਨਸਾ, ਛਿਆਨਵੇਂ ਚਾਰ ਸੌ ਛਿਆਹਠ ਪੰਤਾਲੀ ਚਾਰ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਈਕ ਹੈ ਜਿਹੜੀ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਨੂੰ ਮਿਲ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਪਸੰਦ ਆਈ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਨੱਬੇ ਪਰਸੈਂਟ ਟਾਇਰ ਨੇ ਜੀ, ਹਜ਼ਾਰ ਘੰਟਾ ਚੱਲਿਆ, ਹਜ਼ਾਰ ਘੰਟਾ ਚੱਲਿਆ ਜੀ, ਛੇ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਕੈਥਲ, ਸਤਾਨਵੇਂ ਦੋ ਸੌ ਛਿਆਸੀ ਛੱਬੀ ਪੰਜ ਸੌ ਚੁਰੰਜਾ, ਸਤਾਨਵੇਂ ਦੋ ਸੌ ਛਿਆਸੀ ਛੱਬੀ ਪੰਜ ਸੌ ਚੁਰੰਜਾ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਛੇ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਹਜ਼ਾਰ ਘੰਟਾ ਚੱਲਿਆ ਹੋਇਆ ਇਹ ਟਰੈਕਟਰ, ਛੇ ਲੱਖ ਦਸ ਹਜ਼ਾਰ ਦੇ ਵਿੱਚ ਡੀਲ ਕਰ ਸਕਦੇ ਹੋ ਜੀ।
ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਏਰੀਆ ਰਾਵਤਸਰ ਰਾਜਸਥਾਨ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਉਨਾਨਵੇਂ ਪੰਜ ਸੌ ਛਪੰਜਾ ਦਸ ਅੱਠ ਸੌ ਛਪੰਜਾ ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਤਿੰਨ ਲੱਖ ਪਚੱਤਰ ਹਜ਼ਾਰ ਚ। ਟਾਟਾ nano ਗੱਡੀ ਵਿਕਾਊ ਹੈ ਜੀ, ਏਰੀਆ ਗਿੱਦੜਬਾਹਾ, ਰੇਟ ਉਨਤਾਲੀ ਹਜ਼ਾਰ, ਉਨਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਗਿੱਦੜਬਾਹਾ ਗੱਡੀ ਖੜੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਟਾਟਾ nano ਗੱਡੀ ਹੈ ਜੀ, ਪੰਜਾਬ ਨੰਬਰ ਹੈ ਜੀ। ਬਾਕੀ ਨੰਬਰ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ। ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਬੱਤੀ ਉਨਤਾਲੀ ਇੱਕ ਸੌ ਪੈਂਤੀ, ਚੁਰਾਨਵੇਂ ਛੇ ਸੌ ਬੱਤੀ ਉਨਤਾਲੀ ਇੱਕ ਸੌ ਪੈਂਤੀ। ਇਸ ਨੰਬਰ ਤੇ ਫੋਨ ਕਰਕੇ ਟਾਟਾ nano ਗੱਡੀ ਉਨਤਾਲੀ ਹਜ਼ਾਰ ਰੁਪਏ ਦੇ ਵਿੱਚ, ਪੰਜਾਬ ਨੰਬਰ ਗੱਡੀ ਉਨਤਾਲੀ ਹਜ਼ਾਰ ਰੁਪਏ ਦੇ ਵਿੱਚ ਇਸ ਨੰਬਰ ਤੇ ਡੀਲ ਤੁਸੀਂ ਗੱਡੀ ਦੀ ਕਰ ਸਕਦੇ ਹੋ ਜੀ। ਟਰੈਕਟਰ ਵਾਲਾ ਰੇੜਾ ਵਿਕਾਊ ਹੈ ਜੀ, ਟਰੈਕਟਰ ਵਾਲਾ ਰੇੜਾ ਵਿਕਾਊ ਹੈ ਜੀ, ਸਾਫ਼ ਕੰਡੀਸ਼ਨ ਦਾ, ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਫਰੀਦਕੋਟ ਹੈ ਜੀ। ਚੁਰਾਨਵੇਂ ਛੇ ਸੌ ਚੁਤਾਲੀ ਤੇਰਾਂ ਸੱਤ ਸੌ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਸੋ ਸਾਰੀ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਨਿਊ ਹਾਲੈਂਡ ਪਚਵੰਜਾ ਸੌ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਬੰਗਾਲ ਨੰਬਰ, ਆਰਸੀ ਐਫੀਡੈਵਿਟ ਮਿਲ ਜੂਗਾ, ਏਰੀਆ ਸਰਦੂਲਗੜ੍ਹ, ਰੇਟ ਦੋ ਲੱਖ ਪੈਂਹਠ ਹਜ਼ਾਰ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਬੰਗਾਲ ਨੰਬਰ ਹੈ, ਆਰਸੀ ਐਫੀਡੈਵਿਟ ਮਿਲ ਜੂਗਾ ਜੀ, ਏਰੀਆ ਸਰਦੂਲਗੜ੍ਹ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਸੱਤ ਸੌ ਸੱਤਰ ਵੀਹ ਦੋ ਸੌ ਸਤਾਸੀ, ਅਠਾਨਵੇਂ ਸੱਤ ਸੌ ਸੱਤਰ ਵੀਹ ਦੋ ਸੌ ਸਤਾਸੀ ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਪਚਵੰਜਾ ਸੌ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਇੱਕ ਹੋਰ ਜ਼ਮੀਨ ਦੀ ਤੁਹਾਡੇ ਲਈ ਐਡ ਲੈ ਕੇ ਆਏ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਕਈ ਕਿਸਾਨ ਵੀਰਾਂ ਤੱਕ ਪਹੁੰਚ ਸਕਦੀ ਹੈ, ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ, ਜੋ ਜ਼ਮੀਨ ਖਰੀਦਣਾ ਚਾਹੁੰਦੇ ਨੇ ਉਹਨਾਂ ਵੀਰਾਂ ਤੱਕ ਪਹੁੰਚ ਸਕੇ। ਸੋ ਸ਼ੇਅਰ ਜ਼ਰੂਰ ਕਰ ਦਿਓ। ਪੰਜਾਹ ਏਕੜ ਜ਼ਮੀਨ ਵਿਕਾਊ ਹੈ ਜੀ, ਪੰਜ ਮੋਟਰਾਂ ਨੇ, ਪੰਜ ਏਕੜ ਰੋਡ ਦਾ ਫਰੰਟ ਹੈ ਜੀ, ਏਰੀਆ ਅੰਬਾਲਾ, ਅੰਬਾਲਾ ਤੋਂ ਪੱਚੀ ਕਿਲੋਮੀਟਰ। ਛਿਆਸੀ ਅੱਠ ਸੌ ਚਾਲੀ ਬਾਨਵੇਂ ਦੋ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜਾਹ ਏਕੜ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ, ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ। ਜਸਪਾਲ ਸਿੰਘ, ਬਲਜੀਤ ਸਿੰਘ, ਗੋਲੇਵਾਲੀਆ ਗਿੱਲ, ਗੁਰਮੀਤ ਸੰਧੂ, ਕੁਲਦੀਪ ਸਿੱਧੂ, ਸੁਖਵੀਰ ਕੌਰ, ਸੁਖਜੀਤ ਸਿੰਘ, ਬਲਕਾਰ ਗਿੱਲ, ਪਰਵਿੰਦਰ ਵਿਰਕ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਵਧੀਆ ਤੇ ਸੋਹਣੇ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ। ਤੇ ਜਲਦੀ ਜਲਦੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ ਜੀ। ਸੋ ਸਾਰੇ ਜਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ। ਤੇ ਜੇਕਰ ਤੁਹਾਨੂੰ ਕੋਈ ਵੀ ਟਰੈਕਟਰ, ਟਰਾਲੀ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਚਾਹੀਦੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਕਮੈਂਟਾਂ ਦੇ ਵਿੱਚ ਏਰੀਆ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਪਤਾ ਚੱਲ ਸਕੇ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਦੇਖਦੇ ਆ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਅੱਗੇ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।